ਆਪਾਂ ਭਾਈ ਜੋਬਨਪ੍ਰੀਤ ਸਿੰਘ ਜੌੜ ਸਿੰਘ ਵਾਲਾ, ਉਹਨਾਂ ਦੇ ਜਥੇ ਤੋਂ ਆਪਾਂ ਗੁਰ ਇਤਿਹਾਸ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਵਾਹਿਗੁਰੂ,
ਵਾਹਿਗੁਰੂ ਜੀ, ਵਾਹਿਗੁਰੂ ਜੀ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਜਿੱਥੋਂ ਮੁੱਕਦੀ ਮਜਨੂਆਂ ਰਾਂਝਿਆਂ ਦੀ, ਤੇ ਉਥੋਂ ਸ਼ੁਰੂ ਹੁੰਦੀ ਦਾਸਤਾਨ ਸਾਡੀ। ਸਾਡੇ ਲੜਦਿਆਂ ਲੜਦਿਆਂ ਸੀਸ ਲੈ ਗਏ, ਤੇ ਐ ਪਰ ਜਿਸਮ ਚੋਂ ਗਈ ਨਾ ਜਾਨ ਸਾਡੀ। ਆਓ ਤਰਦੇ ਰਹੇ ਨੇ ਲੋਕ ਚੜ੍ਹਾਅ ਅੰਦਰ, ਤੇ ਅਸਾਂ ਲਹੂ ਅੰਦਰ ਲਾਈਆਂ ਤਾਰੀਆਂ ਨੇ। ਸਾਡੇ ਸਿਦਕਾਂ ਨੂੰ ਪਰਖਿਆ ਰੰਬੀਆਂ ਨੇ, ਤੇ ਸਾਡੇ ਪਿਆਰ ਨੂੰ ਪਰਖਿਆ ਆਰੀਆਂ ਨੇ। ਸਾਡੇ ਪਿਆਰ ਨੂੰ ਪਰਖਿਆ ਆਰੀਆਂ ਨੇ।
ਲਾ ਕੇ ਨਿਹੋਂ ਜੋ ਤੋੜ ਚੜ੍ਹਾ ਜਾਂਦੇ, ਜੱਗ ਪੂਜੇਗਾ ਇਹੋ ਜਿਹੀਆਂ ਹਸਤੀਆਂ ਨੂੰ। ਰੁਤਬਾ ਫੇਰ ਸ਼ਹੀਦਾਂ ਵਿੱਚ ਤਾਂ ਮਿਲਦਾ, ਇਹਨਾਂ ਕੌਮੀ ਸ਼ਹੀਦਾਂ ਦੀਆਂ ਅਸਤੀਆਂ ਨੂੰ। ਆਓ ਜਿੱਥੇ ਖੂਨ ਸ਼ਹੀਦਾਂ ਦਾ ਡੁੱਲ ਜਾਂਦਾ, ਭਾਗ ਲੱਗ ਜਾਂਦੇ ਉਹਨਾਂ ਵਸਤੀਆਂ ਨੂੰ। ਜਦੋਂ ਤੀਕ ਏ ਰਹਿਣਗੇ ਚੰਨ ਤਾਰੇ, ਤੇ ਲੋਕੀ ਪੂਜਣਗੇ ਇਹੋ ਜਿਹੀਆਂ ਹਸਤੀਆਂ ਨੂੰ। ਲੋਕੀ ਪੂਜਣਗੇ ਇਹੋ ਜਿਹੀਆਂ ਹਸਤੀਆਂ ਨੂੰ।
ਵਾਹਿਗੁਰੂ।
ਚੜ੍ਹਦੀ ਕਲਾ ਦੀ ਸੋਚ ਰੱਖ ਕੇ ਕਵੀ ਨੇ ਹੈ ਸੁਪਨਾ ਸਜਾ ਲਿਆ। ਰੋਲਦੇ ਨੀ ਕਦੇ ਕੁਰਬਾਨੀਆਂ ਤੇਰੇ ਪੁੱਤਾਂ ਦੀਆਂ ਬਾਜਾਂ ਵਾਲਿਆ। ਰੋਲਦੇ ਨੀ ਕਦੇ ਕੁਰਬਾਨੀਆਂ ਤੇਰੇ ਪੁੱਤਾਂ ਦੀਆਂ ਬਾਜਾਂ ਵਾਲਿਆ।
ਮੜੀਆਂ ਮਸਾਣੀਆਂ ਤੋਂ ਦੂਰ ਨੇ, ਲੱਗ ਗਈ ਇਹਨਾਂ ਦੀ ਯਾਰੀ ਏਕਣਾ। ਜਾਗਦੀ ਪਨੀਰੀ ਤੇਰੀ ਕੌਮ ਦੀ, ਸਾਂਭੂ ਸਰਦਾਰੀ ਲਾ ਕੇ ਹਿੱਕਣਾ। ਜਾਗਦੀ ਪਨੀਰੀ ਤੇਰੀ ਕੌਮ ਦੀ, ਸਾਂਭੂ ਸਰਦਾਰੀ ਲਾ ਕੇ ਹਿੱਕਣਾ।
ਚੜ੍ਹਦੀ ਕਲਾ ਦੀ ਸੋਚ ਰੱਖ ਕੇ ਕਵੀ ਨੇ ਹੈ ਸੁਪਨਾ ਸਜਾ ਲਿਆ। ਰੋਲਦੇ ਨੀ ਕਦੇ ਕੁਰਬਾਨੀਆਂ ਤੇਰੇ ਪੁੱਤਾਂ ਦੀਆਂ ਬਾਜਾਂ ਵਾਲਿਆ। ਰੋਲਦੇ ਨੀ ਕਦੇ ਕੁਰਬਾਨੀਆਂ ਤੇਰੇ ਪੁੱਤਾਂ ਦੀਆਂ ਬਾਜਾਂ ਵਾਲਿਆ।
ਮੜੀਆਂ ਮਸਾਣੀਆਂ ਤੋਂ ਦੂਰ ਨੇ, ਲੱਗ ਗਈ ਇਹਨਾਂ ਦੀ ਯਾਰੀ ਏਕਣਾ। ਜਾਗਦੀ ਪਨੀਰੀ ਤੇਰੀ ਕੌਮ ਦੀ, ਸਾਂਭੂ ਸਰਦਾਰੀ ਲਾ ਕੇ ਹਿੱਕਣਾ। ਜਾਗਦੀ ਪਨੀਰੀ ਤੇਰੀ ਕੌਮ ਦੀ, ਸਾਂਭੂ ਸਰਦਾਰੀ ਲਾ ਕੇ ਹਿੱਕਣਾ।
ਆ ਖੜ ਕੇ ਕੰਧਾਂ 'ਚ ਤੇਰੇ ਬੱਚਿਆਂ ਅਣਖਾਂ ਦਾ ਗੀਤ ਗਾਉਣਾ ਦੱਸਿਆ, ਅਣਖਾਂ ਦਾ ਗੀਤ ਗਾਉਣਾ ਦੱਸਿਆ। ਖੜ ਕੇ ਕੰਧਾਂ 'ਚ ਤੇਰੇ ਬੱਚਿਆਂ ਅਣਖਾਂ ਦਾ ਗੀਤ ਗਾਉਣਾ ਦੱਸਿਆ। ਸਿਰ ਦੇ ਸਿਦਕ ਪੈ ਜੇ ਪਾਲਣਾ, ਮਰਦਾਂ ਲਈ ਕੋਈ ਨਹੀਂ ਸਮੱਸਿਆ। ਸਿਰ ਦੇ ਸਿਦਕ ਪੈ ਜੇ ਪਾਲਣਾ, ਮਰਦਾਂ ਲਈ ਕੋਈ ਨਹੀਂ ਸਮੱਸਿਆ।
ਜੋਰਾਵਰ ਫਤਿਹ ਤੇਰੇ ਅੱਜ ਵੀ, ਗੈਰਤਾਂ 'ਚ ਪੈਣ ਦਿੰਦੇ ਫੇਕਣਾ। ਜਾਗਦੀ ਪਨੀਰੀ ਤੇਰੀ ਕੌਮ ਦੀ, ਸਾਂਭੂ ਸਰਦਾਰੀ ਲਾ ਕੇ ਹਿੱਕਣਾ। ਜਾਗਦੀ ਪਨੀਰੀ ਤੇਰੀ ਕੌਮ ਦੀ, ਸਾਂਭੂ ਸਰਦਾਰੀ ਲਾ ਕੇ ਹਿੱਕਣਾ।
ਬਾਬਾ ਬੰਦਾ ਸਿੰਘ ਦੀਪ ਸਿੰਘ ਦੇ ਕਾਰਨਾਮੇ ਸਾਰਿਆਂ ਨੂੰ ਯਾਦ ਆ। 12 ਮਿਸਲਾਂ ਦੇ ਸਰਦਾਰਾਂ ਨੇ ਦੇਸ਼ ਨੂੰ ਕਰਾਤਾ ਆਜ਼ਾਦ ਆ। 12 ਮਿਸਲਾਂ ਦੇ ਸਰਦਾਰਾਂ ਨੇ ਦੇਸ਼ ਨੂੰ ਕਰਾਤਾ ਆਜ਼ਾਦ ਆ।
ਤੇਰੇ ਵਾਰਸਾਂ ਦੇ ਏਕੇ ਸਾਹਮਣੇ ਅੱਜ ਵੀ ਕੋਈ ਵੈਰੀ ਸਕੇ ਟੇਕਣਾ, ਅੱਜ ਵੀ ਕੋਈ ਵੈਰੀ ਸਕੇ ਟੇਕਣਾ। ਤੇਰੇ ਵਾਰਸਾਂ ਦੇ ਏਕੇ ਸਾਹਮਣੇ ਅੱਜ ਵੀ ਕੋਈ ਵੈਰੀ ਸਕੇ ਟੇਕਣਾ। ਜਾਗਦੀ ਪਨੀਰੀ ਤੇਰੀ ਕੌਮ ਦੀ, ਸਾਂਭੂ ਸਰਦਾਰੀ ਲਾ ਕੇ ਹਿੱਕਣਾ। ਜਾਗਦੀ ਪਨੀਰੀ ਤੇਰੀ ਕੌਮ ਦੀ, ਸਾਂਭੂ ਸਰਦਾਰੀ ਲਾ ਕੇ ਹਿੱਕਣਾ।
ਸਾਰਿਆਂ ਤੋਂ ਅੱਡਾ ਜੋ ਜਹਾਨ ਚ ਜੰਗ ਚਮਕਾਰ ਜਿਵੇਂ ਲੜਿਆ, ਪਾਵਦੇ ਸੀ ਦਲਾਂ ਵਿੱਚ ਭਾਜੜਾਂ, ਜਪ ਜੀ ਤੇ ਜਪ ਜਿੰਨਾ ਪਾੜਿਆ। ਪਾਵਦੇ ਸੀ ਦਲਾਂ ਵਿੱਚ ਭਾਜੜਾਂ, ਜਪ ਜੀ ਤੇ ਜਪ ਜਿੰਨਾ ਪਾੜਿਆ।
ਭੁੱਲ ਜਾਵੇ ਜਿਹੜਾ ਇਤਿਹਾਸ ਨੂੰ, ਆਪਣੇ ਗੁਰੂ ਦਾ ਸੱਚਾ ਸਿੱਖਣਾ। ਜਾਗਦੀ ਪਨੀਰੀ ਤੇਰੀ ਕੌਮ ਦੀ, ਸਾਂਭੂ ਸਰਦਾਰੀ ਲਾ, ਸਾਂਭੂ ਸਰਦਾਰੀ ਲਾ ਕੇ ਹਿੱਕਣਾ।
ਓ ਚਾਦਵਾ ਮੁਖੀ ਜੋ ਟਕਸਾਲ ਦਾ, 18ਵੀਂ ਸਦੀ ਨੂੰ ਦੋਹਰਾ ਗਿਆ, 18ਵੀਂ ਸਦੀ ਨੂੰ ਦੋਹਰਾ ਗਿਆ। ਚੰਨਿਆਂ ਜਟਾਣਿਆਂ ਚ ਵਸ ਕੇ ਅਨਖਾਂ ਨੂੰ ਤੁਨਕਾ ਲਗਾ ਗਿਆ, ਅਨਖਾਂ ਨੂੰ ਤੁਨਕਾ ਲਗਾ ਗਿਆ। ਚੰਨਿਆਂ ਜਟਾਣਿਆਂ ਚ ਵਸ ਕੇ ਅਨਖਾਂ ਨੂੰ ਤੁਨਕਾ ਲਗਾ ਗਿਆ। ਚੰਨਿਆਂ ਜਟਾਣਿਆਂ ਚ ਵਸ ਕੇ ਅਨਖਾਂ ਨੂੰ ਤੁਨਕਾ ਲਗਾ ਗਿਆ।
ਸਤਲੁਜ ਵਿੱਚ ਜਿਹੜਾ ਵਗਦਾ, ਜੰਮ ਨਾ ਸਕੇਗੀ ਉਹਨੂੰ ਖਿੱਚਣਾ, ਜੰਮ ਨਾ ਸਕੇਗੀ ਉਹਨੂੰ ਖਿੱਚਣਾ। ਸਤਲੁਜ ਵਿੱਚ ਜਿਹੜਾ ਵਗਦਾ, ਜੰਮ ਨਾ ਸਕੇਗੀ ਉਹਨੂੰ ਖਿੱਚਣਾ। ਜਾਗਦੀ ਪਨੀਰੀ ਤੇਰੀ ਕੌਮ ਦੀ, ਸਾਂਭੂ ਸਰਦਾਰੀ ਲਾ ਕੇ ਹਿੱਕਣਾ। ਜਾਗਦੀ ਪਨੀਰੀ ਤੇਰੀ ਕੌਮ ਦੀ, ਸਾਂਭੂ ਸਰਦਾਰੀ ਲਾ ਕੇ ਹਿੱਕਣਾ। ਸਾਂਭੂ ਸਰਦਾਰੀ ਲਾ ਕੇ ਹਿੱਕਣਾ, ਸਾਂਭੂ ਸਰਦਾਰੀ ਲਾ ਕੇ ਹਿੱਕਣਾ।
ਤਤਬੇ ਤੇ ਮਹਾਪੁਰਖ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਘਰ ਵਿੱਚੋਂ ਵੱਡੀ ਵਡਿਆਈ ਪ੍ਰਾਪਤ ਕਰਨ ਵਾਲੇ ਬਾਬਾ ਭਾਈ ਸਾਲੋ ਜੀ ਦੇ ਪਵਿੱਤਰ ਸਥਾਨਾਂ ਉੱਪਰ ਸੋਢੀ ਸੁਲਤਾਨ ਪਿਤਾ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਆਗਮਨ ਪੁਰਬ ਔਰ ਮਹਾਂਪੁਰਖਾਂ ਦੀ ਪਵਿੱਤਰ ਯਾਦ ਨੂੰ ਸਮਰਪਿਤ ਸਾਲਾਨਾ ਜੋੜ ਮੇਲੇ ਵਿੱਚ ਤੁਸੀਂ ਸਾਰੇ ਹਾਜ਼ਰੀਆਂ ਭਰ ਰਹੇ ਹੋ, ਅਸੀਂ ਨਤਮਸਤਕ ਹੋਣ ਵਾਸਤੇ ਆਏ ਹਾਂ। ਆਓ ਹਜ਼ੂਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਵਿੱਤਰ ਚਰਨਾਂ ਅੰਦਰ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜਿਤਨੇ ਵੀ ਹਾਜ਼ਰੀਆਂ ਭਰ ਰਹੇ ਹੋ, ਹਜ਼ੂਰ ਦੇ ਚਰਨਾਂ ਅੰਦਰ ਸਭਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ। ਵੀਰ ਦਲੇਰ ਸਿੰਘ ਜੀ ਔਰ ਰਵੀ ਸ਼ੇਰ ਸਿੰਘ, ਉਹਨਾਂ ਦੇ ਨਾਂ ਤੋਂ ਮਾਤਾ ਜੀ ਹੋਰਾਂ ਵੱਲੋਂ ਅਸੀਸਾਂ ਆਈਆਂ। ਧੰਨਵਾਦ ਕਰਦੇ ਹਾਂ, ਸਤਿਗੁਰੂ ਜੀ ਦੇ ਚਰਨਾਂ ਅੰਦਰ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ। ਤੇ ਮੇਰੇ ਨਗਰ ਤੋਂ ਵੀਰ ਸਾਹਿਬ ਸਿੰਘ ਜੀ ਔਰ ਵੀਰ ਬਾਜ ਸਿੰਘ ਜੀ, ਉਹਨਾਂ ਦਾ ਸਮੁੱਚਾ ਪਰਿਵਾਰ ਆਇਆ ਹੈ। ਮਹਾਂਪੁਰਖਾਂ ਦੇ ਪਵਿੱਤਰ ਸਥਾਨਾਂ ਉੱਪਰ ਉਹਨਾਂ ਵੱਲੋਂ ਬੇਅੰਤ ਸਤਿਕਾਰ ਦੇ ਕੇ ਨਵਾਜਿਆ। ਚੜ੍ਹਦੀ ਕਲਾ ਦੀ ਅਰਦਾਸ ਹਜ਼ੂਰ ਦੀ ਪਵਿੱਤਰ ਖਿਦਮਤ ਅੰਦਰ ਕਰਦੇ ਹਾਂ। ਦੀਨ ਦੁਨੀਆ ਦੇ ਮਾਲਕ ਚੜ੍ਹਦੀ ਕਲਾ ਦੇ ਨਾਲ ਆਪਣੇ ਦਰ ਘਰ ਦੀਆਂ ਸੇਵਾਵਾਂ ਲੈਂਦੇ ਰਹਿਣ। ਆਓ ਇੱਕ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਮਾਂ ਬੜਾ ਗਿਣਵਾ ਮਿਣਵਾ ਤੇ ਮੈਂ ਆਪਣੇ ਸਮੇਂ ਵਿੱਚ ਸਮਾਪਤੀ ਕਰ ਦੇਣੀ ਹੈ। ਜਿਸ ਪਰਗਨੇ ਵਿੱਚ ਬੈਠੇ ਹੋਏ ਆ, ਇੱਥੇ ਕਿਸੇ ਵੇਲੇ ਸਿੱਖ ਕੌਮ ਦੇ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਤੋਂ ਪਿੱਛੋਂ ਕੌਮ ਦੀ ਵਿਗੜੀ ਸਵਾਰਨ ਵਾਸਤੇ ਮਹਾਂਪੁਰਖਾਂ ਨੇ ਆਪਣਾ ਆਪ ਕੁਰਬਾਨ ਕੀਤਾ। ਨਿਰੰਤਰ ਸ਼ਹਾਦਤਾਂ ਪ੍ਰਾਪਤ ਕਰਕੇ ਫੇਰ ਕੌਮ ਦੇ ਹਿੱਸੇ ਵਿੱਚ ਅਜਿਹਾ ਸੁਨਹਿਰੀ ਰਾਜ ਆਇਆ, ਜਿਸ ਰਾਜ ਦੀ ਗੁਰਬਾਣੀ ਗਵਾਹੀ ਭਰਦੀ ਹੈ, ਸਭ ਸੁਖਾਲੀ ਵੁੱਠੀਆਂ, ਇਹੋ ਹੋਆ ਹਲੇਮੀ ਰਾਜ ਜੀਓ। ਹਲੇਮੀ ਦਾ ਰਾਜ ਲਾਹੌਰ ਦੀ ਧਰਤੀ ਉੱਪਰ 1800 ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ ਦੀ ਕਮਾਂਡ ਹੇਠ ਸਰਦਾਰ ਚੜ੍ਹਤ ਸਿੰਘ ਦੇ ਪੋਤਰੇ ਸਰਦਾਰ ਮਹਾ ਸਿੰਘ ਤੇ ਮਾਤਾ ਰਾਜ ਕੌਰ ਦੇ ਜਾਏ ਨੇ ਰਾਜ ਬਹਾਲ ਕੀਤਾ ਤੇ ਦੁਨੀਆ ਦੇ ਲੋਕਾਂ ਨੇ ਜੈ ਜੈਕਾਰ ਕੀਤੀ, ਜਿਹਦੇ ਰਾਜ ਵਿੱਚ ਕੇਸਰੀ ਪਰਚਮ ਦੇ ਥੱਲੇ ਕਲਗੀਧਰ ਦੀ ਸੱਚੀ ਸੁੱਚੀ ਫੌਜ ਦਾ ਆਗੂ ਬਣ ਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ ਲਾਹੌਰ ਦੀ ਧਰਤੀ ਤੇ ਬੈਠਾ ਹੈ। ਸ਼ਾਹ ਮੁਹੰਮਦ ਮੁਸਲਮਾਨ ਸ਼ਾਇਰ ਉਹ ਇਸ ਗੱਲ ਦੀ ਗਵਾਹੀ ਭਰਦਾ ਹੋਇਆ ਕਹਿੰਦਾ, ਮਹਾਬਲੀ ਰਣਜੀਤ ਸਿੰਘ ਹੋਇਆ ਪੈਦਾ, ਨਾਲ ਜ਼ੋਰ ਦੇ ਮੁਲਕ ਹਿਲਾਏ ਗਿਆ, ਮੁਲਤਾਨ, ਕਸ਼ਮੀਰ, ਪਿਸ਼ੌਰ, ਚੰਬਾ, ਜੰਮੂ, ਕਾਂਗੜਾ, ਕੋਟ ਨਵਾਏ ਗਿਆ, ਹੋਰ ਦੇਸ਼ ਲਦਾਖ ਤੇ ਚੀਨ ਤੋੜੀ, ਸਿੱਕਾ ਆਪਣੇ ਨਾਮ ਚਲਾਏ ਗਿਆ। ਸ਼ਾਹ ਮੁਹੰਮਦਾ ਜਾਨ 50 ਵਰਸਾਂ, ਹੱਛਾ ਰੱਜ ਕੇ ਰਾਜ ਕਮਾਏ ਗਿਆ। ਐਸਾ ਰਾਜ ਜਿਸ ਰਾਜ ਵਿੱਚ ਹਰੇਕ ਧਰਮ ਦਾ, ਹਰੇਕ ਮਜ਼ਹਬ ਦਾ ਬਰਾਬਰ ਸਤਿਕਾਰ ਹੈ, ਉਹ ਰਾਜ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ ਦਾ ਰਾਜ, ਜਿਹਦੇ ਰਾਜ ਵਿੱਚ ਕਦੇ ਵੀ 40 ਸਾਲ ਦੇ ਵਿੱਚ ਕੋਈ ਅਨਿਆਈ ਮੌਤ ਨਹੀਂ ਮਰਿਆ, ਜਿਸ ਰਾਜ ਵਿੱਚ ਦੁਨੀਆ ਦੇ ਲੋਕ ਹਰੇਕ ਮਜ਼ਹਬ ਦਾ ਸਤਿਕਾਰ ਕਰਦੇ ਹੈ। ਇਲਾਕੇ ਵਿੱਚ ਕਿਤੇ ਅਨਾਜ ਦੀ ਕਿੱਲਤ ਆ ਜਾਵੇ, ਅਨਾਜ ਦੀ, ਸ਼ੇਰੇ ਪੰਜਾਬ ਦੇ ਮੋਦੀ ਖਾਨੇ ਦੇ ਮੂੰਹ ਖੁੱਲ ਜਾਣੇ। ਇਲਾਕੇ ਵਿੱਚ ਢੰਡੋਰਾ ਦੇਣ ਵਾਲੇ ਢੰਡੋਰਚੀ ਨੇ ਪਿੱਟਿਆ ਢੰਡੋਰਾ, ਕੱਲ ਨੂੰ ਮੋਦੀ ਖਾਨੇ ਦੇ ਮੂੰਹ ਖੁੱਲਣੇ ਹੈ। ਜਿੰਨਾ ਅਨਾਜ ਚਾਹੀਦਾ ਹੈ ਕੋਈ ਲਿਜਾ ਸਕਦਾ ਹੈ ਲੋੜ ਅਨੁਸਾਰ। ਇੱਕ ਬੁੱਢੜਾ ਮੋਚੀ ਘਰ ਵਿੱਚ ਖੂੰਜੇ ਵਿੱਚ ਬੈਠਾ ਹੋਇਆ ਤੇ ਪੋਤਰੇ ਨੇ ਆਣ ਕੇ ਮੋਢੇ ਤੋਂ ਹਲੂਣ ਕੇ ਆਖਿਆ, ਬਾਪੂ ਕੱਲ ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਮੋਦੀ ਖਾਨੇ ਦੇ ਮੂੰਹ ਖੁੱਲਣੇ ਹੈ, ਅਨਾਜ ਲੈਣ ਵਾਸਤੇ ਜਾਣਾ ਚਾਹੀਦਾ ਹੈ। ਅਗਲਾ ਦਿਨ ਹੋਇਆ, ਸੂਰਜ ਦੀਆਂ ਸੁਨਹਿਰੀ ਕਿਰਨਾਂ ਨੇ ਦੁਨੀਆ ਦੇ ਲੋਕਾਂ ਨੂੰ ਪ੍ਰਕਾਸ਼ ਵੰਡਣਾ ਸ਼ੁਰੂ ਕੀਤਾ। ਦੁਨੀਆ ਦਾ ਹਰ ਇੱਕ ਜੀਵ ਜੰਤ ਆਪਣੇ ਕਿੱਤੇ ਵਿੱਚ ਰੁੱਝਾ ਹੋਇਆ ਤੇ ਬੁੱਢੜਾ ਮੋਚੀ ਪੋਤਰੇ ਨੂੰ ਨਾਲ ਲੈ ਕੇ ਤੁਰਿਆ ਤੇ ਮੋਦੀ ਖਾਨੇ ਦੇ ਬਾਹਰ-ਬਾਹਰ ਆ ਗਿਆ। ਮੋਦੀ ਖਾਨੇ ਦੇ ਬਾਹਰ-ਬਾਹਰ ਆਣ ਕੇ ਮੋਢੇ ਤੋਂ ਲਾਹ ਕੇ ਭੂਰੀ ਵਿਛਾ ਦਿੱਤੀ। ਇੰਚਾਰਜ ਨੇ ਅਨਾਜ ਪਾਉਣਾ ਸ਼ੁਰੂ ਕਰ ਦਿੱਤਾ। ਪੰਡ ਜ਼ਿਆਦੀ ਭਾਰੀ ਹੋ ਗਈ, ਚੁੱਕਣ ਵਾਲਾ ਕੋਈ ਨਜ਼ਰੀ ਨਾ ਆਇਆ। ਇੰਨੇ ਚਿਰ ਨੂੰ ਇੱਕ ਚਿੱਟ ਕੱਪੜੀਆ ਸਰਦਾਰ ਆਇਆ, ਸਿਰ ਤੇ ਮੜਾਸਾ ਕੀਤਾ, ਆਣ ਕੇ ਆਖਿਆ, ਬਾਪੂ ਪੰਡ ਭਾਰੀ ਹੈ, ਮੋਢਾ ਦੇ ਦੇਵਾਂ? ਉਸ ਬਜ਼ੁਰਗ ਮੋਚੀ ਨੇ ਆਖਿਆ, ਸਰਦਾਰਾ ਜੁਗ ਜੁਗ ਜੀਵੇਂ, ਜਵਾਨੀਆਂ ਮਾਣੇ। ਤੁਰ ਪਿਆ ਸਰਦਾਰ ਸਿਰ ਉੱਤੇ ਪੰਡ ਚੁੱਕ ਕੇ ਬੁੱਢੜੇ ਮੋਚੀ ਦੇ ਘਰ ਵਿੱਚ ਆ ਗਿਆ। ਕੁੜਤਾ ਪਸੀਨੇ ਨਾਲ ਗਰਕ ਹੋ ਗਿਆ। ਜਦੋਂ ਆਣ ਕੇ ਪੰਡ ਲਵਾਈ ਬੁੱਢੜੇ ਮੋਚੀ ਨੇ, ਤੁਰਨ ਲੱਗਾ ਘਰ ਤੋਂ ਸਰਦਾਰ ਤੇ ਬਾਂਹ ਤੋਂ ਫੜ ਕੇ ਆਖਿਆ, ਕੌਣ ਹੈ ਸਰਦਾਰਾ, ਸਾਡੇ ਵਾਸਤੇ ਤਕਲੀਫਾਂ ਝੱਲਦਾ ਫਿਰਦਾ ਹੈ, ਆਪਣਾ ਥਾਂ ਪਤਾ ਦੱਸ ਕੇ ਜਾਵੀਂ, ਸਾਰੀ ਉਮਰ ਤੇਰੇ ਧੰਨਵਾਦੀ ਹੋਵਾਂਗੇ। ਸਿਰ ਤੋਂ ਮੜਾਸਾ ਲਾਇਆ ਤੇ ਕਲਗੀ ਦਾ ਰੋਹ ਵੇਖ ਕੇ ਬੁੱਢੜਾ ਮੋਚੀ ਚਰਨਾਂ ਤੇ ਡਿੱਗ ਪਿਆ। ਸ਼ੇਰੇ ਪੰਜਾਬ ਇਹਨਾਂ ਹਾਲਾਤਾਂ ਵਿੱਚ ਮੇਰੇ ਘਰ ਵਿੱਚ ਆਓਗੇ ਅਨੁਮਾਨ ਨਹੀਂ ਸੀ। ਇਸ ਗਰੀਬ ਕੋਲੋਂ ਗਲਤੀ ਵੱਡੀ ਹੋਈ ਹੈ, ਜੇ ਸਜ਼ਾ ਦੇਣੀ ਹੈ ਤੇ ਥੋੜੀ ਜਿਹੀ ਘੱਟ ਦਿਓ। ਪਰ ਮਰਦ ਪੰਜਾਬੀ ਦੇ ਬੋਲ ਸਨ, ਬਾਪੂ ਕਿਸ ਗੱਲ ਦੀ ਸਜ਼ਾ ਦੇਣੀ ਹੈ ਤੈਨੂੰ? ਕਹਿਣ ਲੱਗਾ, ਮੇਰੀ ਪੰਡ ਚੁੱਕੀ ਹੈ ਮੁਸੀਬਤਾਂ ਦੇ ਮਾਰੇ ਦੀ, ਮੇਰੀ ਅਨਾਜ ਦੀ ਪੰਡ ਸਿਰ ਉੱਤੇ ਚੁੱਕ ਕੇ ਮੇਰੇ ਘਰ ਛੱਡ ਕੇ ਚੱਲੇ ਹੋ, ਤੁਹਾਨੂੰ ਆਪਣਾ ਬੋਝ ਚੁਕਾ ਬੈਠਾ, ਇਸ ਗੱਲ ਦੀ ਸਜ਼ਾ ਬਣਦੀ ਹੈ ਮੇਰੀ। ਉਹ ਸਰਦਾਰ ਨੇ ਆਖਿਆ, ਬਾਪੂ ਇਹੋ ਜਿਹੀਆਂ ਹਜ਼ਾਰਾਂ ਕਲਗੀਆਂ ਹੋਰ ਆ ਜਾਣਗੀਆਂ, ਪਰ ਜੇ ਮੇਰੀ ਪਰਜਾ ਭੁੱਖੀ ਮਰ ਗਈ, ਮੈਨੂੰ ਕਿਸੇ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ ਨਹੀਂ ਕਹਿਣਾ। ਅੱਜ ਦੇ ਹੁਕਮਰਾਨ ਕਰਦੇ ਇਹ ਗੱਲ ਉਸ ਸਿੱਖ ਰਾਜ ਵਰਗੀ, ਪਰ ਉਸ ਸਿੱਖ ਰਾਜ ਦੀ ਜੁੱਤੀ ਵਰਗੀ ਵੀ ਰਾਜ ਦੀ ਹਾਲਤ ਨਹੀਂ ਹੈ ਪੰਜਾਬ ਦੀ ਧਰਤੀ ਉੱਤੇ ਅੱਜ ਤੁਸੀਂ ਵੇਖਦੇ ਹੋ। ਖੈਰ ਆਓ ਤੱਕੀਏ ਲਾਹੌਰ ਦੀ ਧਰਤੀ ਉੱਤੇ ਮਹਾਰਾਜਾ ਰਣਜੀਤ ਸਿੰਘ ਸਾਹਿਬ ਨੇ ਗੁਰਬਾਣੀ ਦੇ ਆਸ਼ੇ ਮੁਤਾਬਕ ਰਾਜ ਬਹਾਲ ਕੀਤਾ। ਕਿਵੇਂ ਕਿਵੇਂ ਦੁਨੀਆ ਦੇ ਲੋਕ ਖੁਸ਼ ਹੋਏ ਔਰ ਉਸ ਕੌਮ ਦੇ ਵਿੱਚ, ਉਸ ਸਿੱਖ ਰਾਜ ਦੇ ਵਿੱਚ ਕਿਹੜੇ ਕਿਹੜੇ ਮਹਾਂਪੁਰਖ ਨੇ ਯੋਗਦਾਨ ਪਾਇਆ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ ਹੋਰਾਂ ਦਾ ਸਰਬਪੱਖੀ ਰਾਜ, ਉਹਦੇ ਉੱਪਰ ਪੰਛੀ ਝਾਤ ਪਾਈਏ, ਕਿਹੋ ਜਿਹਾ ਰਾਜ ਤੁਹਾਡੀ ਕੌਮ ਦਾ ਰਾਜ ਸੀ ਲਾਹੌਰ ਦੀ ਧਰਤੀ ਉੱਤੇ। ਕੇਸਰੀ ਪਰਚਮ ਹੇਠ ਬੈਠਾ ਮਹਾਰਾਜਾ ਰਣਜੀਤ ਸਿੰਘ ਲਾਹੌਰ ਦੀ ਧਰਤੀ ਤੇ। ਇਉਂ ਫਾਵਤ।
ਇੱਥੇ ਸਿੱਖ ਧਰਮ ਦਾ ਰਾਜ ਸੀ, ਚਮਕਾ ਮਾਰੇ ਸੱਚ ਦਾ ਬਾਣ, ਬੈਠਾ ਗੱਦੀ ਸ਼ੇਰ ਪੰਜਾਬ ਦਾ।
ਬੈਠਾ ਗੱਦੀ ਸ਼ੇਰ ਪੰਜਾਬ ਦਾ, ਜਿਹਦੀ ਜੱਗੋਂ ਵੱਖਰੀ ਸ਼ਾਨ, ਜਿਹਦੇ ਦਰ ਤੇ ਆ ਕੇ ਝੁਕਦੇ।
ਇੱਥੇ ਸਿੱਖ ਧਰਮ ਦਾ ਰਾਜ ਸੀ, ਚਮਕਾ ਮਾਰੇ ਸੱਚ ਦਾ ਬਾਣ, ਬੈਠਾ ਗੱਦੀ ਸ਼ੇਰ ਪੰਜਾਬ ਦਾ।
ਬੈਠਾ ਗੱਦੀ ਸ਼ੇਰ ਪੰਜਾਬ ਦਾ, ਜਿਹਦੀ ਜੱਗੋਂ ਵੱਖਰੀ ਸ਼ਾਨ, ਜਿਹਦੇ ਦਰ ਤੇ ਆ ਕੇ ਝੁਕਦੇ।
ਜਿਹਦੇ ਦਰ ਤੇ ਆ ਕੇ ਝੁਕਦੇ ਯੂਰਪ, ਕਾਬਲ ਅਤੇ ਈਰਾਨ, ਦਰਰਾ ਖੈਬਰ ਲਾਹੌਰ ਪਸ਼ੌਰ ਕੀ।
ਦਰਰਾ ਖੈਬਰ ਲਾਹੌਰ ਪਸ਼ੌਰ ਕੀ, ਅਟਕ ਜੰਮੂ ਕੀ ਮੁਲਤਾਨ ਤੱਕ ਕੇ ਚੜਤ ਨਿਰਾਲੀ ਸ਼ੇਰ ਦੀ।
ਓਏ ਤੱਕ ਕੇ ਚੜਤ ਨਰਾਲੀ ਸ਼ੇਰ ਦੀ, ਲੱਖਾਂ ਵੈਰੀ ਦਿਲ ਘਬਰਾਣ, 14,000 ਮਰਬਾ ਮੀਲ ਤੇ।
14,000 ਮਰੱਬਾ ਮੀਲ ਤੇ ਝੁੱਲਦਾ ਕੇਸਰੀ ਪਿਆ ਨਿਸ਼ਾਨ, ਹਿੰਦੂ ਸਿੱਖ ਈਸਾਈ ਮੋਮਣਾ।
ਹਿੰਦੂ ਸਿੱਖ ਈਸਾਈ ਮੋਮਣਾ ਸਭ ਲਈ ਸਾਂਝਾ ਸੀ ਫਰਮਾਨ, ਕਲਗੀ ਧਰ ਦੀ ਸੁੱਚੀ ਕੌਮ ਦੀ।
ਕਲਗੀ ਧਰਤੀ ਸੁੱਚੀ ਕੌਮ ਦੀ, ਕਰ ਗਿਆ ਕਾਇਮ ਅਣਖ ਤੇ ਆਣ, ਮਹਾ ਬਲੀ ਦਿਆਲੂ ਸੂਰਮਾ।
ਓਏ ਮਹਾਬਲੀ ਦਿਆਲੂ ਸੂਰਮਾ, ਮਹਾਬਲੀ ਦਿਆਲੂ ਸੂਰਮਾ, ਸਖੀ ਜੋਧਾ ਸ਼ਾਹ ਸੁਲਤਾਨ, ਐਸਾ ਰੋਪ ਜਮਾਇਆ ਮਰਦਣੇ।
ਐਸਾ ਰੋਬ ਜਮਾਇਆ ਮਰਦ ਨੇ, ਝੁਕਦੇ ਵੱਡੇ ਆਕੜ ਖਾਨ, ਪੰਜਾਂ ਦਰਿਆਵਾਂ ਦੀ ਧਰਤ ਤੇ।
ਉਹ ਪੰਜਾਂ ਦਰਿਆਵਾਂ ਦੀ ਧਰਤ ਤੇ ਚਮਕੀ ਸਿੱਖਾਂ ਦੀ ਕਿਰਪਾਨ, ਕੋਹੇ ਨੂਰ ਜੇ ਹੀਰੇ ਕੀਮਤੀ।
ਕੋਹੇ ਨੂਰ ਜਹੀਰੇ ਕੀਮਤੀ, ਸਾਡੇ ਰਾਜ ਦੀ ਸ਼ਾਨ ਵਧਾਣ, 40 ਸਾਲਾਂ ਸ਼ਾਸਨ ਕਾਲ ਚ।
ਓਏ 40 ਸਾਲਾਂ ਸ਼ਾਸਨ ਕਾਲ ਚ ਮਰਿਆ ਕੋਈ ਵੀ ਨਹੀਂ ਇਨਸਾਨ, ਸੁਖੀ ਵਸਣ ਕੌਮਾਂ ਸਾਰੀਆਂ।
ਸੁਖੀ ਵਸਣ ਕੌਮਾਂ ਸਾਰੀਆਂ, ਸੌਖੀ ਸੀ ਮਾੜੇ ਦੀ ਜਾਨ, ਜਿਹਦੇ ਯੋਧੇ ਫੂਲਾ ਸਿੰਘ ਰਹੇ।
ਉਹ ਜਿਹਦੇ ਜੋਧੇ ਫੂਲਾ ਸਿੰਘ ਜੈ, ਜਿਹਦੇ ਜੋਧੇ ਫੂਲਾ ਸਿੰਘ ਜੈ, ਕਿਧਰੇ ਨਲੂਏ ਜੇ ਬਲਵਾਨ, ਜਿਹਦੇ ਸ਼ਾਮ ਸਿੰਘ ਜੈ ਸੂਰਮੇ।
ਜਿਹਦੇ ਸ਼ਾਮ ਸਿੰਘ ਜੈ ਸੂਰਮੇ ਸੀ ਜੋ ਸਿੱਖ ਰਾਜ ਦੀ ਸ਼ਾਨ, ਇੱਕੋ ਘਾਟ ਸ਼ੇਰ ਤੇ ਬੱਕਰੀ।
ਇੱਕੋ ਘਾਟ ਸ਼ੇਰ ਤੇ ਬੱਕਰੀ, ਦਿੱਤਾ ਸਭ ਨੂੰ ਇੱਕ ਸਮਾਨ, ਤੱਕ ਕੇ ਹੰਝੂ ਕਿਸੇ ਗਰੀਬ ਦੇ।
ਤੱਕ ਕੇ ਹੰਝੂ ਕਿਸੇ ਗਰੀਬ ਦੇ, ਤੇਰੇ ਸੀਨੇ ਨੂੰ ਤੜਫਾਣ, ਤੱਕ ਕੇ ਭੁੱਖੇ ਦੁਖੀਏ ਵਿਲਕਦੇ।
ਉਹ ਤੱਕ ਕੇ ਭੁੱਖੇ ਦੁਖੀਏ ਵਿਲਕਦੇ, ਖੁੱਲਾ ਵੰਡੇ ਅੰਨ ਦਾ ਦਾਨ, ਚੁੱਕ ਕੇ ਪੰਡ ਤੂੰ ਮੋਚੀ ਵਾਸਤੇ।
ਚੁੱਕ ਕੇ ਪੰਡ ਤੂੰ ਮੋਚੀ ਵਾਸਤੇ, ਆਇਆ ਦੁਖੀਏ ਲਈ ਭਗਵਾਨ, ਜਿਹਦੇ ਨਾਂ ਤੋਂ ਦੁਸ਼ਮਣ ਕੰਬਦੇ।
ਉਹ ਜਿਹਦੇ ਨਾਂ ਤੋਂ ਦੁਸ਼ਮਣ ਕੰਬਦੇ, ਸਿਜਦੇ ਕਰਦਾ ਚੰਦ ਅਸਮਾਨ, ਉਹ ਖਾਵੇ ਝਿੜਕਾਂ ਜਥੇਦਾਰ ਤੋਂ।
ਖਾਵੇ ਝਿੜਕਾਂ ਜਥੇਦਾਰ ਤੋਂ, ਐਸਾ ਸਿੱਖੀ ਲਈ ਸਨਮਾਨ, ਕਾਬਲ ਵਿੱਚ ਕਹਾਣੀਆਂ ਛਿੜਦੀਆਂ।
ਓਏ ਕਾਬਲ ਵਿੱਚ ਕਹਾਣੀਆਂ ਛਿੜਦੀਆਂ, ਕਾਬਲ ਵਿੱਚ ਕਹਾਣੀਆਂ ਛਿੜਦੀਆਂ, ਅੱਜ ਵੀ ਬਾਤਾਂ ਲੋਕੀ ਪਾਣ, ਐਸਾ ਜੋਗੀ ਗੁਰਮੁਖ ਬਾਦਸ਼ਾਹ।
ਐਸਾ ਜੋਗੀ ਗੁਰਮੁਖ ਬਾਦਸ਼ਾਹ, ਧੁੰਮਾ ਪਾ ਗਿਆ ਵਿੱਚ ਜਹਾਨ, ਹੋ ਸਭ ਸੰਗਤ ਕਹਿ ਦਿਓ ਵਾਹਿਗੁਰੂ।
ਜਹਾਨ ਹੋ ਸਭ ਸੰਗਤ ਕਹਿ ਦਿਓ ਵਾਹਿਗੁਰੂ।
ਅੱਜ ਵੀ ਉਸ ਰਾਜ ਨੂੰ ਚੇਤੇ ਕਰਦਿਆਂ ਢਾਡੀਆਂ ਦੇ ਪੈਗੰਬਰ ਬਾਪੂ ਸੀਤਲ ਜੀ, ਉਹਨਾਂ ਦੇ ਬੋਲ ਨੇ, ਉਹ ਕਹਿੰਦੇ ਕੋਈ ਦੂਰ ਦੀ ਗੱਲ ਨਹੀਂ, ਦੇਸ਼ ਅੰਦਰ ਕਦੀ ਅਸੀਂ ਵੀ ਹੁੰਦੇ ਸਾਂ ਸ਼ਾਨ ਵਾਲੇ, ਅਸੀਂ ਪੰਜਾਂ ਦਰਿਆਵਾਂ ਦੇ ਬਾਦਸ਼ਾਹ ਸਾਂ, ਤਾਜ ਤਖਤ ਵਾਲੇ, ਅਣਖ ਆਣ ਵਾਲੇ, ਸਾਡੇ ਸਿਰਾਂ ਤੇ ਕਲਗੀਆਂ ਸੋਹੰਦੀਆਂ ਸਨ, ਸਾਨੂੰ ਨਿਉਂਦੇ ਸਨ ਕਈ ਗੁਮਾਨ ਵਾਲੇ, ਸਾਡੀ ਤੇਗ ਦੀ ਧਾਰ ਦੀ ਚਮਕ ਅੱਗੇ ਭੇਟਾ ਧਰਦੇ ਸਨ ਕਾਬਲ ਈਰਾਨ ਵਾਲੇ, ਸਾਡੇ ਖਾਲਸਾਈ ਕੌਮੀ ਨਿਸ਼ਾਨ ਅੱਗੇ ਪਾਣੀ ਭਰਦੇ ਸਨ ਵੱਡੇ ਨਿਸ਼ਾਨ ਵਾਲੇ, ਬਿਨਾਂ ਪੁੱਛੇ ਨਾ ਇੱਧਰ ਨੂੰ ਝਾਕਦੇ ਸਨ ਸਾਡੇ ਸਿਰਾਂ ਤੇ ਹੁਕਮ ਚਲਾਣ ਵਾਲੇ। ਕੌਣ ਜਾਣਦਾ ਸੀ ਰੁਲਦੇ ਫਿਰਨਗੇ ਇਹ ਆਪਣੇ ਤਾਜ ਵਿੱਚ ਹੀਰੇ ਹੰਢਾਣ ਵਾਲੇ, ਸੀਤਲ ਹਾਲ ਫਕੀਰਾਂ ਦੇ ਨਜ਼ਰ ਆਉਂਦੇ ਤਾਜ ਤਖਤ ਨਿਸ਼ਾਨ ਕਿਰਪਾਨ ਵਾਲੇ। ਪੜ੍ਹ ਕੇ ਵੇਖੋ ਬਾਬਾ ਪ੍ਰੇਮ ਸਿੰਘ ਹੋਤੀ ਮਰਦਾਰ ਹੋਰਾਂ ਨੂੰ, ਸਿੱਖ ਰਾਜ ਦੇ ਵਿਦੇਸ਼ੀ ਕਰਿੰਦੇ ਕੀ ਕੁਝ ਸਾਡੇ ਰਾਜ ਦੀ ਪ੍ਰਾਪਤੀ ਸੀ ਤੇ ਕਿਵੇਂ ਸਮੁੱਚੇ ਵਰਲਡ ਵਿੱਚੋਂ ਆਣ ਕੇ ਦੁਨੀਆ ਦੇ ਲੋਕ ਪੰਜਾਬ ਦੀ ਧਰਤੀ ਤੇ ਨੌਕਰੀ ਕਰਦੇ ਸਨ। ਉਹ ਸੱਚਾ ਸੁੱਚਾ ਆਗੂ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ, ਜਿਨੇ ਸਾਰਾ ਜੀਵਨ ਕੌਮ ਦੇ ਲੇਖੇ ਵਿੱਚ ਲਾਇਆ। ਧੰਨਵਾਦ ਗੁਰੂ ਕੀ ਸੰਗਤ ਦਾ, ਗਿਆਰੀ ਜੀ ਹੁਰਾਂ ਦਾ ਧੰਨਵਾਦ ਸਮਾਪਤ।